ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਜੈਕਟ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ। 9 ਧਾਗਿਆਂ ਦਾ ਡਿਜ਼ਾਈਨ ਹੈ, 4 ਸਿਲਾਈਆਂ 'ਚ ਬਣਦਾ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਆਪਾਂ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, 3 ਕੁੰਡੇ ਉਲਟੇ ਬੁਣਾਂਗੇ। ਇਹ ਧਾਗੇ ਦੇ ਸਮੇਤ 3 ਕੁੰਡੇ ਬਣੇ ਹੋ ਗਏ। ਹੁਣ ਆਪਾਂ ਕੀ ਕਰਨਾ, ਧਾਗਾ ਬੈਕ ਸਾਈਡ ਲੈ ਜਾਂਗੇ, 6 ਧਾਗੇ ਇਸ ਤਰ੍ਹਾਂ ਵਲ ਪਾ ਕੇ ਬੁਣਨੇ ਆ। 1, 2, 3, 4, 5, 6। ਇਹੀ ਆਪਾਂ ਨੇ 9 ਧਾਗੇ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਫਿਰ 3 ਕੁੰਡੇ ਉਲਟੇ, 6 ਕੁੰਡੇ ਫਿਰ ਦੁਬਾਰਾ ਵਲ ਪਾ ਕੇ ਬੁਣਾਂਗੇ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ, ਜੈਕਟ 'ਚ ਵੀ ਪਾ ਸਕਦੇ ਆ ਆਪਾਂ, ਸਵੈਟਰ 'ਚ ਵੀ ਪਾ ਸਕਦਾ ਇਹ ਡਿਜ਼ਾਈਨ। ਬਹੁਤ ਹੀ ਸਿੰਪਲ ਤੇ ਈਜੀ ਡਿਜ਼ਾਈਨ ਆ। ਪਹਿਲੀ ਸਿਲਾਈ ਆਪਾਂ ਬਾਰਡਰ ਤੋਂ ਬਾਅਦ ਇਹ ਕੱਢਣੀ ਆ। ਤੇ ਸੋਹਣਾ ਵੀ ਬਹੁਤ ਲੱਗਦਾ ਤੇ ਸੌਖਾ ਵੀ ਬਹੁਤ ਆ। ਇਸ ਤਰ੍ਹਾਂ 3 ਉਲਟੇ, ਧਾਗਾ ਬੈਕ ਸਾਈਡ, 6 ਨੂੰ ਆਪਾਂ ਇਸ ਤਰ੍ਹਾਂ ਇੱਕ ਵਾਰ ਦੋ ਵਾਰ ਵਲ ਘੁਮਾ ਕੇ 6 ਧਾਗੇ ਆਪਾਂ ਇਸ ਤਰ੍ਹਾਂ ਹੀ ਬੁਣਨੇ ਆ, ਵਲ ਪਾ ਪਾ ਕੇ। ਲਾਸਟ ਵਾਲੇ ਫਿਰ 3 ਉਲਟੇ ਬੁਣਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਆਪਾਂ ਨੇ ਕੀ ਕਰਨਾ, ਜਿਹੜੇ ਆਪਾਂ ਉਧਰ 3 ਉਲਟੇ ਬੁਣੇ ਆ ਉਹ ਸਿੱਧੇ ਬੁਣਨੇ ਆ। ਜਿਹੜੇ ਆਪਾਂ ਇਹ ਵਲ ਪਾਇਆ ਇਹਨਾਂ ਨੂੰ ਪਹਿਲਾਂ ਤਾਂ ਵਲ ਦੇੜ ਲਾਂਗੇ 6 ਧਾਗਿਆਂ ਦਾ ਹੀ। ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਵਲ ਦੇੜਾਂਗੇ। ਵਲ ਦੇੜ ਕੇ ਹੁਣ ਆਪਾਂ ਇਸ ਸਿਲਾਈ 'ਤੇ ਕਰ ਲਾਂਗੇ ਦੁਬਾਰਾ। ਹੁਣ ਆਪਣੇ 6 ਧਾਗੇ ਆ, ਇਹ ਜਿਹੜਾ ਤੀਜਾ ਧਾਗਾ, 3 ਧਾਗੇ ਛੱਡ ਕੇ 1, 2, 3, 3 ਧਾਗੇ ਛੱਡ ਕੇ ਜਿਹੜਾ ਚੌਥਾ ਧਾਗਾ ਗਾ ਉਹਨੂੰ ਆਪਾਂ ਇਸ ਤਰ੍ਹਾਂ ਦੇ ਉੱਪਰ ਦੀ ਲਿਆ ਕੇ ਫਿਰ ਇਹਨੂੰ ਐਂ ਬੁਣ ਲਾਂਗੇ। ਫਿਰ ਪੰਜਵਾਂ ਧਾਗਾ ਇਸੇ ਤਰ੍ਹਾਂ, ਫਿਰ ਇਹਨੂੰ ਬੁਣ ਲਾਂਗੇ। ਇਹਦੇ ਉੱਪਰ ਦੀ ਇਸ ਤਰ੍ਹਾਂ ਲਾ ਕੇ ਫਿਰ ਇਹਨੂੰ ਇੱਥੇ ਬੁਣਨਾ, ਇਸ ਤਰ੍ਹਾਂ ਹੀ ਬਣਾ ਲਾਂਗੇ। ਹੁਣ ਇਹਨਾਂ ਤਿੰਨਾਂ ਨੂੰ ਬੁਣਨੇ ਉਲਟੇ ਹੀ ਨੇ, ਇਸ ਤਰ੍ਹਾਂ ਹੀ ਬੁਣ ਲਾਂਗੇ। ਇਹ ਤਿੰਨ ਫਿਰ ਦੁਬਾਰਾ ਸਿੱਧੇ, ਫਿਰ ਆਪਣੀ ਸਾਈਡ ਧਾਗਾ, ਇਹਨਾਂ ਨੂੰ ਸਾਰਿਆਂ ਨੂੰ ਵਲ ਦੇੜਨਾ ਤੇ 6 ਧਾਗੇ ਇਸੇ ਤੇ ਲਿਆ ਕੇ 3 ਧਾਗੇ ਛੱਡ ਕੇ ਚੌਥਾ ਧਾਗਾ ਲੈਣਾ, ਇਹਨਾਂ ਨੂੰ ਤਿੰਨਾਂ ਉੱਪਰ ਦੀ ਟਪਾ ਕੇ ਇਹਨੂੰ ਬੁਣਨਾ ਉਲਟਾ ਹੀ ਆ। ਇਸ ਤਰ੍ਹਾਂ ਫਿਰ ਪੰਜਵੇਂ ਧਾਗੇ ਨੂੰ ਇਹਨਾਂ ਉੱਪਰ ਦੀ ਉਲਟਾ ਕੇ ਉਲਟਾ ਬੁਣ ਦਾਂਗੇ। ਫਿਰ ਇਸ ਤਰ੍ਹਾਂ ਹੀ ਛੇਵਾਂ ਧਾਗਾ, 3 ਧਾਗੇ ਬੁਣੇਗੇ, 3 ਰਹਿ ਗਏ, 3 ਨੂੰ ਫਿਰ ਇਸ ਤਰ੍ਹਾਂ ਉਲਟਾ ਬਣਾ ਲਾਂਗੇ।
ਸੌਖਾ ਜਿਹਾ ਡਿਜ਼ਾਈਨ ਆ, ਬਹੁਤ ਸੋਹਣਾ ਬਣ ਕੇ ਆਉਂਦਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਇਹਨੂੰ ਆਪਾਂ ਬੁਣ ਲਾਂਗੇ, ਇਹਦੇ ਉੱਪਰ ਦੀ ਉਲਟਾ ਕੇ ਫਿਰ ਇਹਨੂੰ ਬੁਣਨਾ। ਫਿਰ ਲਾਸਟ ਵਾਲੇ ਤਿੰਨ ਰਹਿ ਗਏ, ਇਹਨਾਂ ਨੂੰ ਵੀ ਇਸ ਤਰ੍ਹਾਂ ਕੱਢ ਦਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਪਹਿਲਾਂ ਉਲਟੇ ਬਣਾਏ ਸੀ ਉਹਨਾਂ ਨੂੰ ਤਿੰਨ ਨੂੰ ਉਲਟੇ ਬੁਣਾ। ਇਹ ਹਰ ਵਾਰ ਇਸ ਤਰ੍ਹਾਂ ਬੁਣੇ ਜਾਣਗੇ। ਜਿਹੜੇ ਤੇ ਡਿਜ਼ਾਈਨ ਪਾਇਆ ਸੀ ਉਹਨਾਂ ਨੂੰ ਸਿੱਧੇ ਬੁਣਨਾ। 6 ਧਾਗੇ ਸਿੱਧੇ, ਤੀਜੀ ਸਿਲਾਈ 'ਚ ਤਿੰਨ ਉਲਟੇ। ਬਹੁਤ ਹੀ ਪਿਆਰਾ ਤੇ ਸੌਖਾ ਜਿਹਾ ਡਿਜ਼ਾਈਨ ਆ, ਬਣਾ ਕੇ ਜ਼ਰੂਰ ਵੇਖਿਓ ਤੇ ਸੋਹਣਾ ਵੀ ਬਹੁਤ ਜ਼ਿਆਦਾ ਲੱਗਦਾ। ਇਸ ਤਰ੍ਹਾਂ ਇਹਨਾਂ ਨੂੰ ਫਿਰ ਆਪਾਂ ਤਿੰਨ ਉਲਟੇ, 6 ਸਿੱਧੇ, ਚਾਰ ਸਿਲਾਈਆਂ 'ਚ ਇਹ ਡਿਜ਼ਾਈਨ ਬਣਦਾ ਗਾ ਆਪਣਾ। ਹੁਣ ਚੌਥੀ ਸਿਲਾਈ ਤੇ ਜਿਹੜੇ ਆਪਾਂ ਇੱਧਰ ਸਿੱਧੇ ਬੁਣ ਉਲਟੇ ਬੁਣੇ, ਉਹ ਹਰ ਵਾਰ ਇੱਧਰ ਸਿੱਧੇ ਬੁਣੇ ਜਾਣਗੇ। ਜਿਹੜੇ ਡਿਜ਼ਾਈਨ ਵਾਲੇ ਨੇ ਉਹਨਾਂ ਨੂੰ ਉਲਟੇ ਬਣਾ ਲਾਂਗੇ। ਇਸ ਤਰ੍ਹਾਂ 6 ਕੁੰਡੇ ਉਲਟੇ। ਆਪਾਂ ਦਿਖਾਉਂਦੇ ਤੁਹਾਨੂੰ ਇਹ ਬਣ ਕੇ ਕਿਸ ਤਰ੍ਹਾਂ ਦਾ ਲੱਗਦਾ ਗਾ। ਇਹਨਾਂ ਨੂੰ ਫਿਰ ਤਿੰਨ ਸਿੱਧੇ, 1 2 3 4 5 6 ਉਲਟੇ, 1 2 3 ਸਿੱਧੇ, 6 ਉਲਟੇ। ਫਿਰ ਤਿੰਨ ਸਿੱਧੇ। ਬੈਕ ਸਾਈਡ ਤੋਂ ਆਪਣਾ ਇਹ ਇਸ ਤਰ੍ਹਾਂ ਬਣ ਕੇ ਆਉਂਦਾ ਤੇ ਸਿੱਧੀ ਸਾਈਡ ਤੋਂ ਆਪਣਾ ਇਹ ਇਸ ਤਰ੍ਹਾਂ ਬਣ ਕੇ ਆਉਂਦਾ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।